ਆਯੁਰਵੇਦ ਕਦੋਂ ਤੋਂ ਹਾਰਟ ਦਾ ਇਲਾਜ ਕਰਨਾ?
ਭੱਜਣ ਨਹੀਂ ਦਊਂਗਾ, ਸਟੰਟ ਨਹੀਂ ਹੋਣ ਦਿੰਦਾ, ਆਪਰੇਸ਼ਨ ਨਹੀਂ ਹੋਣ ਦਿੰਦਾ, ਪੇਸਮੇਕਰ ਨਹੀਂ ਲੱਗਣ ਦਿੰਦਾ। ਇੱਥੇ ਤੱਕ ਦੇ ਡਾਕਟਰ ਖਟਾਣਾ ਜ਼ਿੰਮੇਵਾਰੀ ਲੈਂਦਾ ਹਾਰਟ ਦੇ ਮਸਲੇ ਤਾਂ।
ਆਪਣੇ ਇਕੱਲੇ ਇਕੱਲੇ ਸ਼ਬਦਾਂ ਦੀ ਜ਼ਿੰਮੇਵਾਰੀ ਲੈਂਦੇ ਹੋ?
ਸਰ, ਬੰਦੇ ਪੇਸ਼ ਕਰਾ ਦੂੰ।
ਮੀਟ ਖਾਣ ਵਾਲਿਆਂ ਨੂੰ ਕਹਿੰਦੇ ਹਾਰਟ ਅਟੈਕ ਜਲਦੀ ਆਉਂਦਾ ਕਿ ਘੱਟ?
ਨਹੀਂ, ਐਸਾ ਕੁਝ ਨਹੀਂ ਹੈਗਾ।
ਐਦਾਂ ਕੁਝ ਨਹੀਂ?
ਹਾਰਟ ਅਟੈਕ ਕਿਸੇ ਨੂੰ ਵੀ ਨਹੀਂ ਆਉਂਦਾ ਜੇ ਸਾਰਾ ਸਮਾਜ ਇਸ ਗੱਲ ਨੂੰ ਫੋਲੋ ਕਰਦਾ ਹੋਵੇ। ਥੋੜਾ ਜਿਹਾ ਸ਼ਬਦ ਫੇਰ ਔਖਾ ਮੇਰਾ ਤਾਂ, ਮੇਰੇ ਤੋਂ ਤਾਂ ਚਾਪਲੂਸੀ ਨਹੀਂ ਹੋਣੀ ਹੈ।
ਨਹੀਂ ਨਹੀਂ, ਤੁਸੀਂ ਬੋਲ ਸਕਦੇ ਹੋ।
ਜੇ ਸਮਾਜ ਨੂੰ ਮਹਾਰਾਜ ਨੇ ਖਾਣ ਪੀਣ ਨੂੰ ਦਿਨ ਬਦਲੇ ਨੇ, ਵੈਰਾਈਟੀ ਆਫ ਫੂਡ ਆ ਗਈ ਹੈ। ਇਹ ਜਿਹੜਾ ਕਾਸਮੈਟਿਕ ਫੂਡ ਹੈ, ਇਸ ਤੋਂ ਸਮਾਜ ਬਚੇ।
ਅੱਜ ਕੱਲ੍ਹ ਬਹੁਤ ਟ੍ਰੈਂਡ ਜਿਹਾ ਚੱਲ ਗਿਆ ਕਿ ਸਵੇਰੇ ਉੱਠ ਕੇ ਨਾ ਮਿਕਸ ਫਰੂਟ ਖਾ ਲਓ, ਮਿਕਸ ਵੈਜੀਟੇਬਲਸ ਖਾ ਲਓ। ਮਿਕਸ ਦੇ ਵਿੱਚ ਕਿੰਨੀਆਂ ਚੀਜ਼ਾਂ ਮਿਕਸ ਹੋਣੀਆਂ ਚਾਹੀਦੀਆਂ ਨੇ?
ਜਦ ਦੋ ਤੋਂ ਤੀਜੀ ਚੀਜ਼ ਰਲ ਜਾਣੀ, ਚਾਹੇ ਤੁਹਾਡਾ ਢਿੱਡ ਹੈ, ਚਾਹੇ ਤੁਹਾਡਾ ਟੱਬਰ ਹੈ, ਤੁਹਾਨੂੰ ਨਹੀਂ ਕੋਈ ਤੀਜਾ ਰਲਿਆ, ਕੰਮ ਗਲਿਆ।
ਕੰਮ ਗਲ ਗਿਆ। ਤੀਜਾ ਰਲਿਆ, ਕੰਮ ਗਲਿਆ। ਇਹ ਹੋ ਸਕਦਾ।
Mix fruit, mix vegetable, mix juice, ਇਹ ਸਭ ਬਿਮਾਰੀ ਦੇ ਘਰ ਨੇ। ਆਯੁਰਵੇਦ ਸਾਇੰਸ ਹੋਲਿਸਟਿਕ ਸਾਇੰਸ ਹੈ, ਰਿਸ਼ੀਆਂ ਮੁਨੀਆਂ ਦੀ ਰਚੀ ਵੀ ਸਾਇੰਸ ਹੈ। ਇਹ ਤਾਂ ਆਦਿ ਕਾਲ ਤੋਂ ਕੰਮ ਹੀ ਦਿਲ ਤੇ ਕਰਦੇ ਆ। ਫਿਰ ਸਮਾਜ ਦੇ ਵਿੱਚ ਗਾਣੇ ਦਿਲ ਤੇ ਚੱਲਦੇ ਨੇ।
ਇੱਕ ਦੌਰ ਰਿਹਾ ਜਿਹਦੇ ਵਿੱਚ ਗਾਣੇ ਹੀ ਦਿਲ ਦੇ
ਦਿਲ ਤੇ ਚੱਲਦੇ ਸੀਗੇ। ਜੇ ਦਿਲ ਤੁਹਾਡਾ ਤੰਦਰੁਸਤ ਹੈ, ਦਿਲ ਜਵਾਨ ਹੈ, ਤਾਂ ਗੱਲਾਂ ਵੀ ਆਉਂਦੀਆਂ, ਤਾਂ ਤੁਰਿਆ ਵੀ ਜਾਂਦਾ, ਘਰ ਵੀ ਵਸਦੇ ਆ। ਜੇ ਦਿਲ ਹੀ ਨਹੀਂ ਹੈਗਾ, ਮਸਲਾ ਹੀ ਦਿਲ ਦਾ।
ਸਾਰਾ ਦਿਲ ਦਾ ਹੀ ਮਾਮਲਾ ਹੈ।
ਪਹਿਲਾਂ ਹੀ ਡਾਕਟਰ
ਡਾਕਟਰ ਖਟਾਣਾ ਦੀ ਦਵਾਈ ਦਾ ਜੇ ਆਪਾਂ ਗੱਲ ਕਰਦੇ ਹਾਂ ਤਾਂ ਦਵਾਈ ਕੰਮ ਕਿਵੇਂ ਕਰਦੀ ਹੈ? ਕਿਉਂਕਿ ਹਾਲ ਹੀ ਦੇ ਵਿੱਚ ਕੁਝ ਗੱਲਾਂ ਇਦਾਂ ਵੀ ਨਿਕਲ ਜਾਂਦੇ ਨੇ ਕਿ ਜਿੱਥੇ ਸਟੰਟ ਨਹੀਂ ਪਹੁੰਚਦਾ, ਉੱਥੇ ਤੁਹਾਡੀ ਦਵਾਈ ਕਿਵੇਂ ਪਹੁੰਚ ਜਾਂਦੀ ਹੈ?
ਸਰ, ਦਵਾਈ ਸਾਰੇ ਸਰੀਰ 'ਤੇ ਚੱਲਦੀ ਹੁੰਦੀ ਹੈ। ਦਵਾਈ ਨੇ ਬਲੱਡ ਦੇ ਨਾਲ ਚੱਲਣਾ, ਖੂਨ ਦਾ ਦੌਰਾ ਹਰ ਜਗ੍ਹਾ ਹੀ ਹੈ। ਅਸੀਂ ਬਲੱਡ ਦੀ ਤਸੀਰ ਤੇ ਕੰਮ ਕਰਦੇ ਹਾਂ।
ਬਲੱਡ ਦੀ ਤਸੀਰ ਦੇ?
ਬਲੱਡ ਦੀ ਤਸੀਰ ਤੇ। ਜਦ ਤੁਹਾਡੇ ਖੂਨ ਦੀ ਤਸੀਰ ਬਦਲਦੀ, ਕੈਲਸੀਫਿਕੇਸ਼ਨ ਐਵੇਂ ਤਾਂ ਹੁੰਦੀ ਨਹੀਂ ਹੈ। ਫਿਰ ਹਾਰਟ 'ਚ ਜਾ ਕੇ ਕਿਉਂ ਹੁੰਦੀ? ਜਿੱਦਾਂ ਰੀਹ ਦਾ ਦਰਦ ਲੱਤ 'ਚ ਕਿਉਂ ਹੁੰਦਾ, ਸਿਰ 'ਚ ਨਹੀਂ ਹੋ ਜਾਂਦਾ? 40 ਮਿੰਟ ਤੋਂ ਵੱਧ ਕੋਈ ਵੀ ਐਕਸਰਸਾਈਜ਼ ਜਾਂ ਵਾਕ ਨਹੀਂ ਕਰੇਗਾ।
40 ਮਿੰਟ ਤੋਂ ਵੱਧ?
ਵੱਧ।
ਤੁਰ ਕੇ ਜਾਂ ਭੱਜ ਕੇ ਜਾਂ ਕਿੱਦਾਂ?
ਭੱਜੇ ਤਾਂ 40 ਮਿੰਟ ਜਾਂਦਾ ਹੀ ਨਹੀਂ ਕਿਸੇ ਤੇ।
ਕਈ ਵਾਰ ਅਗਲਾ ਹੌਲੀ ਹੌਲੀ ਭੱਜੀ ਜਾਂਦਾ ਹੁੰਦਾ।
ਵਾਕਿੰਗ ਹੁੰਦੀ ਹੈ। ਇਨ ਬਿਟਵੀਨ ਵੀ ਜੇ ਪਾਣੀ ਵਗੈਰਾ ਤੁਹਾਡੇ ਕੋਲ ਹੋਵੇ, ਡੀਹਾਈਡਰੇਸ਼ਨ ਹੋਣ ਤੋਂ ਬਚੋ। ਲੋਕੀ ਘਰੋਂ ਨਿਕਲ ਜਾਂਦੇ ਨੇ, 2-2 ਘੰਟੇ ਉੱਥੇ ਗੱਪਾਂ ਮਾਰੀ ਜਾਂਦੇ, ਵਿੱਚੇ ਤੁਰੀ ਜਾਂਦੇ, ਪਤਾ ਹੀ ਨਹੀਂ ਲੱਗਦਾ ਵੀ ਕੀ ਕਰਨਾ, ਕੀ ਨਹੀਂ ਕਰਨਾ। ਮੈਂ ਕਹਿੰਦਾ ਵੀ ਮੈਨੂੰ ਚੱਲਣ ਲੱਗੇ ਪੁੱਛ ਕੇ ਚੱਲਿਆ ਕਰੋ, ਮੇਰੇ ਕੋਲ ਪੈਸੇ ਲੱਗਦੇ ਆ। ਹੁਣ ਇਹ ਮੈਨੂੰ ਕੋਈ ਚੋਰ ਕਹੋ, ਸਾਧ ਕਹੋ, ਬੇਈਮਾਨ ਕਹੋ, ਜਦ ਮਰਜ਼ੀ ਕਹੋ, ਪਰ ਮੈਂ ਵੀ ਤੇ ਕਿਹੜਾ ਪੱਲਿਓਂ ਦੇਣਾ? ਮੇਰੀ ਦਵਾਈਆਂ ਵੀ ਤਾਂ ਸੋਨੇ ਚਾਂਦੀ ਆ, ਮੈਂ ਕਿਹੜਾ ਖੱਬਲ ਘਾਹ ਸਰ, ਹੁਣ ਸੋਨਾ ਦੇਖਦੇ ਦੇਖਦੇ ਮਹੀਨੇ ਦੇ ਵਿੱਚ 12,000 ਤੋਲਾ ਚੜ ਗਿਆ।
ਮਹਿੰਗੀ ਕਿਉਂ ਆ?
ਮੇਰੀ ਦਵਾਈ ਹੋਰ ਤਿੰਨ ਗੁਣਾ ਚੜ੍ਹਨੀ, ਪਰ ਮੈਂ ਤਾਂ ਨਹੀਂ ਰੇਟ ਵਧਾਏ।
ਜੇ ਇਸ ਕਰਕੇ ਹੈ, ਜਿਵੇਂ ਸੋਨਾ
ਸਰ, ਮੈਂ ਭਸਮਾਂ ਤੇ ਰਸਾਇਣ ਤੇ ਕੰਮ ਕਰਦਾ।
ਸਾਡੇ ਵਾਲੇ ਨਿਆਣਿਆਂ ਨੂੰ ਹੁਣ ਦੁੱਧ ਤੋਂ ਹੀ ਮੁਸ਼ਕ ਆਉਣ ਲੱਗ ਗਿਆ। ਕਿਉਂ? ਸਾਨੂੰ ਫੀਡ ਕਰਤਾ, ਦਿਮਾਗ ਦੇ ਵਿੱਚ ਕੀੜੇ ਪਾਤੇ ਸਾਡੇ ਕਿ ਦੁੱਧ ਤੋਂ ਮੁਸ਼ਕ ਆਉਂਦਾ, ਘਿਓ ਤੋਂ ਬਲੱਡ ਪ੍ਰੈਸ਼ਰ ਵੱਧ ਜਾਂਦਾ। ਡਾਕਟਰ ਖਟਾਣਾ ਦਿਨੇ ਚਾਰ ਵਾਰੀ ਦੁੱਧ ਪਿਲਾਉਂਦਾ ਆਪਣੇ ਮਰੀਜ਼ ਨੂੰ, ਦੋ ਦੋ ਚਮਚ ਦਾਲ ਸਬਜ਼ੀ 'ਚ ਘਿਓ ਦੇ ਵੀ ਪਾ ਕੇ ਖਿਲਾਉਂਦਾ ਹੈ। ਮੈਂ ਖੀਰ ਵੀ ਖਿਲਾਉਂਦਾ, ਮੈਂ ਕੜਾਹ ਪ੍ਰਸ਼ਾਦ ਵੀ ਖਿਲਾਉਂਦਾ, ਮੇਰਾ ਤਾਂ ਕੋਈ ਮਰੀਜ਼ ਨਹੀਂ।
ਹੈਵੀ ਚੀਜ਼ਾਂ ਹੋ ਜਾਂਦੀਆਂ ਨੇ।
ਕਿਹਨੇ ਕਿਹਾ ਹੈ ਵੀ? ਕਿਉਂ ਕਿਸੇ ਦੇ ਜੜ੍ਹਾਂ ਵੱਢਣੀਆਂ? ਇਹ ਬੱਚੇ ਸਾਡੇ ਨਹੀਂ ਹੈ? ਸਮਾਜ ਸਾਡਾ ਨਹੀਂ ਹੈ? ਜਦ ਮੈਂ ਸਮਾਨ ਦਿੰਦਾ, ਮੈਂ ਤਾਂ ਟੈਲੀਫੋਨ ਤੇ ਪੈਸੇ ਦੱਸ ਦਿੰਦਾ, ਟੈਲੀਫੋਨ ਤੇ ਮੈਂ ਗੱਲ ਮੁਕਾ ਲੈਂਦਾ ਵੀ ਮੇਰੇ ਕੋਲ ਆਇਓ ਹੀ ਤਾਂ ਕਿ ਜੇ ਤੁਹਾਨੂੰ ਆਹ ਤਕਲੀਫ ਹੈਗੀ ਹੈ। ਇਹ ਡਾਕਟਰ ਖਟਾਣਾ ਦੀ ਇਮਾਨਦਾਰੀ ਹੈ। ਅਦਰਵਾਈਜ਼ ਤੁਸੀਂ ਕਿਸੇ ਕਰਿਆਨੇ ਵਾਲੇ ਦੇ ਵੀ ਚਲੇ ਜਾਓ, ਤੁਸੀਂ ਕਹੋ ਮੈਂ ਟੁੱਥਪੇਸਟ ਲੈਣਾ ਹੈਗਾ, ਆਹ ਫਲਾਨੇ ਵਾਲਾ ਦੇ ਦੇ, ਉਹ ਕਹਿੰਦਾ ਨਹੀਂ, ਕਹਿੰਦਾ ਇਹਦੇ ਨਾਲੋਂ ਇਹ ਜ਼ਿਆਦਾ ਵਧੀਆ ਹੈਗਾ। ਕਿਉਂ? ਉਹਦੇ ਚ ਉਹਨੂੰ 2 ਰੁਪਏ ਵੱਧ ਬਚਦੇ ਆ। ਪਰ ਡਾਕਟਰ ਖਟਾਣਾ ਤਾਂ ਟੈਲੀਫੋਨ ਤੇ ਹੀ ਕਹਿ ਦਿੰਦਾ ਹੈ। ਮੈਂ ਇਹ ਨਹੀਂ ਕਿਹਾ ਕਿ ਡਾਕਟਰ ਗੁੰਮਰਾਹ ਕਰਦੇ, ਮੈਂ ਕਿਹਾ ਕਿ ਅਸੀਂ ਗੁੰਮਰਾਹ ਕਰਦੇ ਹਾਂ ਡਾਕਟਰ ਸਮਾਜ। ਇਹ ਸਮਾਜ ਹੈ, ਇਹ ਦੁਨੀਆ ਹੈ। ਜੇ ਸਾਰੀ ਕਾਇਨਾਤ ਖੂਬਸੂਰਤ ਹੋਏਗੀ, ਤੁਸੀਂ ਵੀ ਤਾਂ ਹੀ ਤੰਦਰੁਸਤ ਰਹਿਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਾਰਟ ਦੀ ਦਿੱਕਤ ਜੇ ਆ ਰਹੀ ਹੈ, ਜੇ ਤੁਹਾਡੇ ਕਿਸੇ ਦੋਸਤ ਮਿੱਤਰ ਨੂੰ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਪਿਆਰ ਕਰਨ ਵਾਲੇ ਨੂੰ ਹੈਗੀ ਆ, ਤਾਂ ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ। ਗੱਲ ਇੱਦਾਂ ਆ ਜਾਂਦੀ ਹੈ ਕਿ ਜਿਸ ਟੌਪਿਕ ਦੇ ਉੱਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ, ਹਾਰਟ, ਇਹ ਕਹਿੰਦੇ ਇਹਦੇ ਵਿੱਚ ਬਹੁਤ ਰਾਜ਼ ਲੁਕੇ ਹੁੰਦੇ ਨੇ, ਬਹੁਤ ਫੀਲਿੰਗਾਂ ਆਪਾਂ ਹਾਰਟ ਤੋਂ ਹੀ ਫੀਲ ਕਰਦੇ ਹਾਂ, ਪਰ ਉਹਦੇ ਕੰਨੀ ਧਿਆਨ ਨਹੀਂ ਦੇ ਪਾਉਂਦੇ। ਧਿਆਨ ਇਸ ਕਰਕੇ ਨਹੀਂ ਦੇ ਪਾਉਂਦੇ ਕਿ ਕਹਿੰਦੇ ਨੇ ਕਿ ਚੱਲ ਕੋਈ ਨਹੀਂ, ਹਾਲੇ ਤਾਂ ਕੋਈ ਦਿੱਕਤ ਨਹੀਂ ਆ ਰਹੀ। ਅੱਜ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੁਭਾਸ਼ ਖਟਾਣਾ ਜੀ ਹੋਣਗੇ। ਸਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੇ ਸਮੇਂ ਦੀ ਜੇ ਮੈਂ ਗੱਲ ਕਰਦਾ ਆ, ਲੋਕ ਨਹੀਂ ਧਿਆਨ ਦਿੰਦੇ। ਉਹਨਾਂ ਨੂੰ ਇੰਜ ਲੱਗਦਾ ਹੈ ਕਿ ਥੋੜ੍ਹਾ ਜਿਹਾ ਦਰਦ ਹੋਇਆ ਆ, ਕੋਈ ਗੱਲ ਨਹੀਂ, ਮੈਨੂੰ ਤੇਜ਼ਾਬ ਹੋ ਸਕਦਾ ਹੈ, ਕੋਈ ਗੱਲ ਨਹੀਂ, ਮੈਨੂੰ ਗੈਸ ਬਣੀ ਹੋਊਗੀ ਯਾਰ, ਕੋਈ ਪਰਵਾਹ ਨਹੀਂ ਕਰਦੇ ਹੈਗੇ। ਕੀ ਲੱਗਦਾ ਕਿ ਲੋਕ ਇੰਨਾ ਧਿਆਨ ਨਹੀਂ ਦੇ ਪਾਉਂਦੇ, ਉਹਨਾਂ ਨੂੰ ਇੰਜ ਲੱਗਦਾ ਕਿ ਸ਼ਾਇਦ ਯਾਰ ਪੈਸੇ ਦੀ ਦੌੜ ਸਭ ਤੋਂ ਵੱਡੀ ਦੌੜ ਹੈ।
ਦੇਖੋ, ਪਹਿਲੇ ਤਾਂ ਸਾਰਿਆਂ ਨੂੰ ਨਮਸਤੇ, ਸਤਿ ਸ੍ਰੀ ਅਕਾਲ। ਜੇ ਮੈਂ ਕਹਾਂ ਕਿ ਹੁਣ ਲੋਕ ਜ਼ਿਆਦਾ ਹੈਲਥ ਕੌਨਸ਼ੀਅਸ ਹੋ ਗਏ ਨੇ, ਜੇ ਕਿਸੇ ਨੂੰ ਇਦਾਂ ਦਾ ਹੁੰਦਾ ਹੈ, ਉਹ ਇੱਕ ਆਮ ਸਧਾਰਨ ਜਨਤਾ ਜਿਹੜੀ ਵਿਚਾਰੀ, ਉਹ ਸੋਚਦੀ ਵੀ ਡੰਗ ਟਪਾ ਲਈਏ। ਬਟ ਹੁਣ ਜਨਤਾ ਪੜ੍ਹੀ ਲਿਖੀ ਨੇ, ਪੜ੍ਹੇ ਲਿਖੇ ਬੱਚੇ ਨੇ, ਉਹ ਜ਼ਿਆਦਾ ਹੈਲਥ ਕੌਨਸ਼ੀਅਸ ਨੇ। ਉਹ ਹਲਕੀ ਜਿਹੀ ਜੇ ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਨਾ, ਤਾਂ ਭੱਜ ਕੇ ਹਾਰਟ ਵਾਲੇ ਡਾਕਟਰ ਵੱਲ ਨੂੰ ਜਾਂਦੇ, ਜਦ ਕਿ ਇੰਨੀ ਹਾਰਟ ਦੀ ਬਿਮਾਰੀ ਉਹਨਾਂ ਨੂੰ ਨਹੀਂ ਹੁੰਦੀ ਹੈ।
ਜੇ ਕਿਸੇ ਦੀ ਇੱਕ ਧੜਕਣ ਵੱਧਦੀ ਹੈ ਜਾਂ ਉਹਨੂੰ ਥੋੜ੍ਹਾ ਜਿਹਾ ਪਸੀਨਾ ਆਉਂਦਾ ਹੈ, ਉਹਨੂੰ ਇਹ ਲੱਗਦਾ ਕਿ ਸ਼ਾਇਦ ਮੈਨੂੰ ਮਿਨੀ ਹਾਰਟ ਅਟੈਕ ਆ ਗਿਆ। ਮਿਨੀ ਕਹਿੰਦੇ ਨੇ ਨਾ, ਛੋਟਾ ਹਾਰਟ ਅਟੈਕ ਆ ਕੇ ਲੰਘ ਗਿਆ, ਬਚਾਅ ਰਹਿ ਗਿਆ ਮੇਰਾ।
ਉਹ ਵੀ ਅਸੀਂ ਡਾਕਟਰ ਹੀ ਗੁੰਮਰਾਹ ਕਰਦੇ ਹਾਂ।
ਮੈਂ ਬਾਬੇ ਨਾਨਕ ਨੂੰ ਫੋਲੋ ਕਰਦਾ।
ਨਹੀਂ, ਤੁਸੀਂ ਹੁਣ ਜਿਵੇਂ ਇੱਕ ਗੱਲ ਰੱਖੀ ਹੈ ਕਿ ਡਾਕਟਰ ਹੀ ਗੁਨਾਹ ਕਰ ਜਿਹੜੇ ਗੁੰਮਰਾਹ ਕਰਦੇ ਨੇ।
ਗੁੰਮਰਾਹ ਹਾਂਜੀ।
ਤੁਸੀਂ ਵੀ ਡਾਕਟਰ ਹੋ।
ਮੈਂ ਵੀ ਹਾਂ।
ਜੇ ਤੁਹਾਡੀ ਹੁਣ ਜੇ ਤੁਸੀਂ ਡਾਕਟਰ ਹੋ, ਹੋਰ ਵੀ ਡਾਕਟਰ ਨੇ, ਤੁਹਾਡੀ ਬਰਾਦਰੀ ਹੈ, ਤੁਹਾਨੂੰ ਹੀ ਕਹਿਣਗੇ ਕਿ ਹਾਂ ਵੀ ਸੁਭਾਸ਼ ਖਟਾਣਾ, ਕੀ ਗੱਲ ਤੂੰ ਸਾਡੀ ਜੜ੍ਹਾਂ ਵੱਢਣ ਲੱਗਿਆ?
ਮੈਂ ਵਿੱਚੇ ਬੋਲਿਆ। ਸਰ, ਕਿਉਂ ਕਿਸੇ ਦੇ ਜੜ੍ਹਾਂ ਵੱਢਣੀਆਂ? ਇਹ ਬੱਚੇ ਸਾਡੇ ਨਹੀਂ ਹੈ? ਸਮਾਜ ਸਾਡਾ ਨਹੀਂ ਹੈ? ਜਦ ਮੈਂ ਸਮਾਨ ਦਿੰਦਾ, ਮੈਂ ਤਾਂ ਟੈਲੀਫੋਨ 'ਤੇ ਪੈਸੇ ਦੱਸ ਦਿੰਦਾ, ਟੈਲੀਫੋਨ 'ਤੇ ਮੈਂ ਗੱਲ ਮੁਕਾ ਲੈਂਦਾ ਵੀ ਮੇਰੇ ਕੋਲ ਆਏ ਹੋਈ ਤਾਂ ਕਿ ਜੇ ਤੁਹਾਨੂੰ ਆਹ ਤਕਲੀਫ ਹੈਗੀ ਹੈ। ਇਹ ਡਾਕਟਰ ਖਟਾਣਾ ਦੀ ਇਮਾਨਦਾਰੀ ਹੈ। ਅਦਰਵਾਈਜ਼ ਤੁਸੀਂ ਕਿਸੇ ਕਰਿਆਨੇ ਵਾਲੇ ਦੇ ਵੀ ਚਲੇ ਜਾਓ, ਤੁਸੀਂ ਕਹੋ ਮੈਂ ਟੁੱਥਪੇਸਟ ਲੈਣਾ ਹੈਗਾ, ਆਹ ਫਲਾਨੇ ਵਾਲਾ ਦੇ ਦੇ, ਉਹ ਕਹਿੰਦਾ ਨਹੀਂ, ਕਹਿੰਦਾ ਇਹਦੇ ਨਾਲ ਇਹ ਜ਼ਿਆਦਾ ਵਧੀਆ ਹੈਗਾ, ਕਿਉਂ ਉਹਦੇ 'ਚ ਉਹਨੂੰ 2 ਰੁਪਏ ਵੱਧ ਬਚਦੇ। ਪਰ ਡਾਕਟਰ ਖਟਾਣਾ ਤਾਂ ਟੈਲੀਫੋਨ 'ਤੇ ਹੀ ਕਹਿ ਦਿੰਦਾ ਹੈ। ਮੈਂ ਇਹ ਨਹੀਂ ਕਿਹਾ ਕਿ ਡਾਕਟਰ ਗੁੰਮਰਾਹ ਕਰਦੇ, ਮੈਂ ਕਿਹਾ ਕਿ ਅਸੀਂ ਗੁੰਮਰਾਹ ਕਰਦੇ ਹਾਂ, ਡਾਕਟਰ ਸਮਾਜ। ਇਹ ਸਮਾਜ ਹੈ, ਇਹ ਦੁਨੀਆ ਹੈ। ਜੇ ਸਾਰੀ ਕਾਇਨਾਤ ਖੂਬਸੂਰਤ ਹੋਏਗੀ, ਤੁਸੀਂ ਵੀ ਤਾਂ ਹੀ ਤੰਦਰੁਸਤ ਰਹਿਣਾ। ਬਿਮਾਰੀ ਮਰੀਜ਼ਾਂ ਨੂੰ ਨਹੀਂ ਆਉਂਦੀ, ਡਾਕਟਰਾਂ ਨੂੰ ਵੀ ਆਉਂਦੀ ਹੈ। ਉਦੋਂ ਸਾਡੀਆਂ ਨਜ਼ਰਾਂ ਕਿਉਂ ਬਦਲੀਆਂ ਹੁੰਦੀਆਂ? ਜਾਂ ਸਾਡੇ ਮਿੱਤਰਾਂ ਪਿਆਰਿਆਂ ਨੂੰ, ਸਾਡੇ ਬੱਚਿਆਂ ਨੂੰ ਹੁੰਦੀ ਤਕਲੀਫ, ਸਾਡੇ ਮਾਂ-ਬਾਪ ਨੂੰ ਹੁੰਦੀ, ਉਦੋਂ ਸਾਨੂੰ ਗੱਲਾਂ ਕੁਝ ਹੋਰ ਆਉਂਦੀਆਂ। ਜਦ ਤੁਹਾਨੂੰ ਤਕਲੀਫ ਹੈ, ਫਿਰ ਕਹਿੰਦਾ ਤੂੰ ਹੁਣ ਨਹੀਂ ਬਚਦਾ, ਤੇਰੇ ਕੋਲ 10 ਮਿੰਟ ਹੈ, ਤੇਰੇ ਕੋਲ 5 ਮਿੰਟ ਹੈ।
ਕਹਿੰਦੇ ਡਰਾ ਇੰਨਾ ਦਿੱਤਾ ਜਾਂਦਾ ਹੈਗਾ ਕਿ
ਸਰ, ਉਹ ਤਾਂ ਸਾਇੰਸ ਨਹੀਂ ਨਾ ਹੈ।
ਡਰਾਉਣਾ।
ਡਰਾਉਣਾ ਤਾਂ ਸਾਇੰਸ ਨਹੀਂ ਤੁਸੀਂ ਕਹਿ ਸਕਦੇ ਉਹਨੂੰ, ਤੁਸੀਂ ਐਪਰੀਸ਼ੀਏਟ ਤਾਂ ਕਿਸੇ ਪੱਖੋਂ ਨਹੀਂ ਕਰ ਸਕਦੇ। ਜਿਹਦਾ ਨਾਂ ਖੌਫ ਹੈ। ਆਮ ਕਹਾਵਤ ਹੈ ਕਿ ਬੱਕਰੀ ਨੂੰ ਜਿੰਨੇ ਮਰਜ਼ੀ ਛੋਲੇ ਖਿਲਾਈ ਜਾਓ, ਇੱਕ ਵਾਰੀ ਸ਼ੇਰ ਦਿਖਾ ਦਿਓ, ਉਨੀ ਸੁੱਕ ਜਾਂਦੀ। ਬੀਰਬਲ ਦੀ ਕਿਸੇ ਕਹਾਣੀ 'ਚ ਆਉਂਦਾ ਕਿ ਵੀ ਛੋਲੇ ਵੀ ਖਾਊਗੀ ਲੇਕਿਨ ਵਜਨ ਨਹੀਂ ਵਧਣ ਦੇਣਾ। ਸਮਾਜ ਨੂੰ ਤੰਦਰੁਸਤ ਨਹੀਂ ਰਹਿਣ ਦੇਣਾ। ਜੇ ਬੜੀ ਬਿਮਾਰੀ ਹੈ ਤਾਂ ਇਹ ਹੈ ਕਿ ਸਮਾਜ ਨੂੰ ਤੰਦਰੁਸਤ ਨਹੀਂ ਰਹਿਣ ਦੇਣਾ। ਜਾਨ ਸਭ ਨੂੰ ਪਿਆਰੀ ਹੈ। ਤੁਹਾਨੂੰ ਇੱਕ ਹਲਕਾ ਜਿਹਾ ਇੱਕ ਵਾਰੀ ਇਸ ਡਾਕਟਰ ਦੇ ਕੋਲ ਗਏ ਨਹੀਂ, ਡਾਕਟਰ ਨੇ ਦੋ ਟੈਸਟ ਕਰਕੇ ਦੂਜਾ ਤੀਜਾ ਤੈਨੂੰ ਕਹਿੰਦਾ ਹੋ ਸਕਦੀ ਹੈ ਬਿਮਾਰੀ, ਬੜਾ ਟੇਢਾ ਜਿਹਾ ਅਹਿਸਾਨ ਜਿਹਾ ਕਰਕੇ, ਕਦ ਹੋ ਸਕਦੀ ਹੈ? ਉਸ ਹੋ ਸਕਦੀ ਨੂੰ ਅਸੀਂ ਚੋ ਲੈਂਦੇ ਹਾਂ ਕਿ ਨਹੀਂ ਉਹ ਬਹਿ ਜਾ, ਤੇਰੇ ਸਟੰਟ ਪੈਣਾ, ਤੇਰੇ ਫਲਾਨਾ, ਤੇਰੇ ਧਮਕਾ, ਜੋ ਸਾਤੋਂ ਬਕਿਆ ਜਾਂਦਾ ਸੀ ਉਹ ਬਕਦੇ ਆ। ਅਸੀਂ ਹਮਦਰਦੀ ਨਹੀਂ ਰੱਖਦੇ ਮਰੀਜ਼ ਦੇ ਨਾਲ। ਇਹ ਚਾਹੇ ਸਮਾਜ ਵੀ ਮੈਨੂੰ ਕਹੇ ਕਿ ਤੇਰੇ ਸ਼ਬਦ ਔਖੇ ਨੇ, ਚਾਹੇ ਮੇਰਾ ਭਾਈਚਾਰਾ ਕਹੇ ਵੀ ਆਹ ਗੱਲ ਕਹਿਣ ਦੀ ਕੀ ਲੋੜ ਪਈ ਸੀ, ਪਰ ਸੱਚਾਈ ਇਹੀ ਹੈ।
ਸੱਚਾਈ ਇਹੀ ਹੈ।
ਹਾਂ।
ਲੋਕਾਂ ਨੂੰ ਡਰਾਇਆ ਜਾਂਦਾ, ਡਰਾ ਕੇ ਜੇਬ ਚੋਂ ਪੈਸੇ ਲੈ ਜਾਂਦੇ।
ਸਰ, ਸਰਕਾਰ ਵੀ ਡਰੇ ਹੀ ਹੈ, ਪੁਲਿਸ ਦੀ ਵਰਦੀ ਡਰੇ ਹੀ ਹੈ, ਵਰਨਾ ਬੰਦੇ ਨੂੰ ਬੰਦਾ ਖਾ ਜਾਵੇ।
ਆਯੁਰਵੇਦ ਦੇ ਵਿੱਚ ਵੇਖਦੇ ਹਾਂ, ਆਯੁਰਵੇਦ ਕਦੋਂ ਤੋਂ ਹਾਰਟ ਦਾ ਇਲਾਜ ਕਰਨ ਲੱਗਿਆ? ਕਿਉਂਕਿ ਇਹ ਤਾਂ ਆਪਾਂ ਦੇਖਦੇ ਹਾਂ ਕਿ ਉਹ ਫਲਾਣੇ ਵੈਦ ਕੋਲ, ਉਹ ਹਕੀਮ ਆ। ਵੈਸੇ ਮੈਂ ਖੁੱਲ੍ਹ ਕੇ ਬੋਲੂੰਗਾ ਕਿ ਸੈਕਸ਼ੂਅਲ ਤੌਰ ਦੇ ਉੱਤੇ ਜ਼ਿਆਦਾ ਇਹ ਵਰਤਿਆ ਜਾਂਦਾ ਆ ਕਿ ਆਯੁਰਵੇਦ ਦੇ ਵਿੱਚ ਤੁਸੀਂ ਸੈਕਸ਼ੂਅਲ ਤੌਰ ਤੇ ਜੇ ਤੁਹਾਨੂੰ ਕੋਈ ਪਰੇਸ਼ਾਨੀ ਹੈ ਤਾਂ ਤੁਸੀਂ ਉਸ ਨੂੰ ਆਯੁਰਵੇਦ ਦੇ ਤਰੀਕੇ ਦੇ ਨਾਲ ਹੱਲ ਕਰ ਸਕਦੇ ਹੋ।
ਦੇਖੋ, ਉਹ ਨਾ ਕੁਝ ਪੁਰਾਣੇ ਵੈਦ ਹੁੰਦੇ ਸੀ ਜਿਹੜੇ ਮਤਲਬ ਦੂਜੇ ਭਾਂਡੇ ਭੁੰਡੇ ਮਾਂਜ ਕੇ ਵੈਦਾਂ ਦੇ ਆਪਣੇ ਕੰਮ ਸਿੱਖੇ ਸੀ। ਡਾਕਟਰ ਕਦੇ ਇਸ ਗੱਲ ਨੂੰ ਨਹੀਂ ਕਹਿੰਦੇ। ਆਯੁਰਵੇਦ ਵਾਲੇ ਵੀ ਡਾਕਟਰ ਹੀ ਲਿਖੇ ਜਾਂਦੇ ਨੇ। ਜਿਹਨੇ ਡਾਕਟਰੀ ਦੀ ਪੜ੍ਹਾਈ ਕੀਤੀ ਵੀ ਉਹ ਡਾਕਟਰ ਹੀ ਹੈ ਸਰਕਾਰ ਦੇ ਕਾਨੂੰਨ ਦੇ ਵਿੱਚ। ਬਾਕੀ ਸਮਾਜ ਰਿਸਪੈਕਟ ਦਿੰਦਾ ਕਿ ਆਯੁਰਵੇਦ ਕਰਦਾ ਵੈਦ ਜੀ ਨੇ।
ਜਿਹੜੇ ਆ ਦੂਜੇ ਤੀਜੇ ਕੰਧਾਂ ਤੇ ਲਿਖਿਆ ਮਰਦਾਨਾ ਤਾਕਤ, ਇਹ ਉਹ ਫਲਾਨਾ ਧਮਕਾਨਾ, ਉਹ ਉਸ ਸਮਾਜ ਦੀ ਗੱਲ ਹੈ। ਬਟ ਰਹੀ ਹਾਰਟ ਦੀ ਡਾਕਟਰੀ ਦੀ ਗੱਲ, ਅਸੀਂ ਤਾਂ ਆਦਿ ਕਾਲ ਤੋਂ ਕੰਮੇ ਦਿਲ ਤੇ ਕਰਦੇ ਸੀਗੇ। ਵਿੱਚ ਸਮਾਂ ਮਾੜਾ ਆਇਆ, ਲੋਕਾਂ ਨੇ ਸੋਚਿਆ ਵੀ ਸਨ 47 'ਚ ਦੇਸ਼ ਆਜ਼ਾਦ ਹੋ ਗਿਆ, ਲੇਕਿਨ ਸਨ 54 'ਚ ਇੱਕ ਮੈਡੀਕਲ ਸਾਇੰਸ ਦਾ ਕਾਨੂੰਨ ਐਸਾ ਬਣਾ ਦਿੱਤਾ ਕਿ ਆਯੁਰਵੇਦ ਨੂੰ ਨੱਪ ਕੇ ਹੀ ਰੱਖ ਦਿੱਤਾ ਕਿ ਤੁਸੀਂ ਆਹ ਵੀ ਨਹੀਂ ਕਰ ਸਕਦੇ, ਉਹ ਵੀ ਨਹੀਂ ਕਰ ਸਕਦੇ, ਆਹ ਵੀ ਨਹੀਂ, ਫਲਾਨਾ ਵੀ, ਧਮਕਾ ਵੀ। ਅੱਛਾ, ਵਿੱਚ ਅੱਗੇ ਤੁਹਾਨੂੰ ਦੱਸਿਆ ਵੀ ਅੱਗ ਇੱਕ ਦੇ ਲੱਗਦੀ ਹੈ, ਭੱਜ ਸਾਰੇ ਪਿੰਡ ਲੈਂਦਾ। ਉਹ ਕਹਿੰਦਾ ਬਈ ਇੱਧਰੋਂ ਤੂਫਾਨ ਆ ਗਿਆ, ਭੱਜ ਲਓ। ਉਹ ਡਾਕਟਰਾਂ ਨੇ ਵੀ ਹਥਿਆਰ ਸੁੱਟ ਦਿੱਤੇ। ਹੁਣ ਮੈਂ ਕਰਦਾ, ਮੈਂ ਕੋਈ ਇਕੱਲਾ ਹੀ ਤਾਂ ਹੈ ਨਹੀਂ, ਦੁਨੀਆ ਪਰੇ ਤੋਂ ਪਰੇ। ਹੋ ਸਕਦਾ ਮੇਰੇ ਵੀ ਅੱਗੇ ਤੋਂ ਅੱਗੇ ਉਸਤਾਦ ਬੈਠੇ ਹੋਣ ਜਿਹੜੇ ਵੀ, ਪਰਮਾਤਮਾ ਜਾਣੇ। ਹਰ ਇੱਕ ਬੰਦੇ ਦੀ ਆਪਣੀ ਆਪਣੀ ਕਾਬਲੀਅਤ ਹੈ। ਮੈਂ ਸਰਟੀਫਿਕੇਟ ਦੇਣ ਵਾਲਾ ਵੀ ਕੌਣ ਹੁੰਦਾ ਕਿ ਮੈਂ ਹੀ ਹਾਂ। ਮੈਂ ਤਾਂ ਵੈਸੇ ਵੀ ਮਾੜੀ ਹੁੰਦੀ, ਮੇਰਾ ਖਿਆਲ ਹੈ ਜਿੱਥੇ ਤੱਕ ਸਾਰਾ ਸਮਾਜ ਜਾਣਦਾ।
ਮੈਂ ਤਾਂ ਕਹਿੰਦਾ ਹੰਕਾਰ ਬੋਲਣ ਲੱਗ।
ਉਹ ਹੰਕਾਰ ਹੁੰਦਾ, ਪਰ ਆਯੁਰਵੇਦ ਸਾਇੰਸ ਹੋਲਿਸਟਿਕ ਸਾਇੰਸ ਹੈ, ਰਿਸ਼ੀਆਂ ਮੁਨੀਆਂ ਦੀ ਰਚੀ ਵੀ ਸਾਇੰਸ ਹੈ। ਇਹ ਤਾਂ ਆਦਿ ਕਾਲ ਤੋਂ ਕੰਮ ਹੀ ਦਿਲ ਤੇ ਕਰਦੇ ਆ। ਫਿਰ ਸਮਾਜ ਦੇ ਵਿੱਚ ਗਾਣੇ ਦਿਲ ਤੇ ਚੱਲਦੇ ਨੇ।
ਕਿ ਇੱਕ ਦੌਰ ਰਿਹਾ ਜਿਹਦੇ ਵਿੱਚ ਗਾਣੇ ਹੀ ਦਿਲ ਦੇ
ਦਿਲ ਤੇ ਚੱਲਦੇ ਸੀਗੇ। ਜੇ ਦਿਲ ਤੁਹਾਡਾ ਤੰਦਰੁਸਤ ਹੈ, ਦਿਲ ਜਵਾਨ ਹੈ, ਤਾਂ ਗੱਲਾਂ ਵੀ ਆਉਂਦੀਆਂ, ਤੁਰਿਆ ਵੀ ਜਾਂਦਾ, ਘਰ ਵੀ ਵਸਦੇ ਹੈ। ਜੇ ਦਿਲ ਹੀ ਨਹੀਂ ਹੈਗਾ, ਮਸਲਾ ਹੀ ਦਿਲ ਦਾ।
ਸਾਰਾ ਦਿਲ ਦਾ ਹੀ ਮਾਮਲਾ ਹੈ। ਅੱਜ ਵੇਖਦੇ ਹਾਂ, ਬਹੁਤ ਬੜੇ ਵੱਡੇ ਬ੍ਰਾਂਡ ਆਉਂਦੇ ਨੇ, ਐਡਵਰਟਾਈਜ਼ਮੈਂਟਾਂ ਦੇਖ ਲੈਂਦੇ ਆ ਟੀਵੀ 'ਚ, ਹਰੇਕ ਘਰ ਦੇ ਲਗਭਗ ਇਹਦੇ ਵਿੱਚ ਹੈਗਾ ਆ, ਤੇ ਉਹਦੇ ਵਿੱਚ ਐਡ ਆਉਂਦੀ ਹੈ, ਤੁਸੀਂ ਆਹ ਕੁਕਿੰਗ ਆਇਲ ਲਓ, ਇਹਦੇ ਨਾਲ ਤੁਹਾਨੂੰ ਆਹ ਚੀਜ਼ ਨਹੀਂ ਘਟਦੀ ਹੈਗੀ, ਤੁਹਾਨੂੰ ਕੋਲੇਸਟ੍ਰੋਲ। ਇੱਕ ਜੇ ਆਪਾਂ ਕੋਲੇਸਟ੍ਰੋਲ ਦੀ ਗੱਲ ਕਰਦੇ ਆ, ਇਹ ਪਹਿਲਾ ਸਟੈਪ ਆ ਹਾਰਟ ਅਟੈਕ ਦਾ?
ਪਹਿਲਾ ਸਟੈਪ ਕਹਿ ਲਓ ਵੈਸੇ, ਕਿਉਂਕਿ ਇਹ ਤੁਹਾਡੇ ਖਾਣ ਨਾਲ ਰਿਲੇਟਡ ਹੈ। ਖਾਣਾ ਤਾਂ ਹਰ ਕੋਈ ਖਾਂਦਾ ਹੈ। ਰਹੀ ਤੇਲ ਦੀ ਗੱਲ, ਅਸੀਂ ਦੇਸ਼ ਦੇ ਵਾਸੀ ਹਾਂ। ਸਾਡਾ ਦੇਸ਼ ਤਾਂ ਪਾਮ ਆਇਲ ਨੂੰ ਜਾਣਦਾ ਹੀ ਨਹੀਂ ਸੀਗਾ, ਸਾਡਾ ਦੇਸ਼ ਤਾਂ ਰਿਫਾਈਨਡ ਨੂੰ ਜਾਣਦਾ ਹੀ ਨਹੀਂ ਸੀਗਾ। ਅਸੀਂ ਤਾਂ ਸਰ੍ਹੋਂ ਦਾ ਤੇਲ ਖਾਂਦੇ ਸੀ, ਦੇਸੀ ਘਿਓ ਖਾਂਦੇ ਸੀ। ਅੱਜ 40 ਕੁ ਸਾਲ ਪਹਿਲੇ, 50 ਸਾਲ ਕਹਿ ਲਓ ਤੁਸੀਂ, ਜਦ ਗਗਨ ਡਾਲਡਾ ਜਾਂ ਰਥ ਡਾਲਡਾ ਆਇਆ, ਇਹਨੂੰ ਦਸੌਰੀ ਘਿਓ ਕਹਿੰਦੇ ਸੀ, ਬਨਾਵਟੀ ਘਿਓ ਕਹਿੰਦੇ ਸੀ। ਅਸੀਂ ਤਾਂ ਦੇਸੀ ਹਿੰਦੁਸਤਾਨ ਦੇ ਲੋਕ, ਅਸੀਂ ਪਸ਼ੂਆਂ ਨੂੰ ਪਾਲਦੇ ਸੀ ਕਰਕੇ ਸੀ ਕਿ ਸਾਡੀਆਂ ਤਾਂ ਮੱਝਾਂ ਦੀਆਂ ਨਸਲਾਂ ਹੁਣ ਦੁਬਾਰਾ ਰਿਵਾਈਵ ਕੀਤੀਆਂ ਜਾ ਰਹੀਆਂ, ਗਾਈਆਂ ਦੀਆਂ ਨਸਲਾਂ ਨਹੀਂ। ਸਾਡੇ ਪੁਰ ਤਾਂ ਇੱਕ ਵਾਰੀ ਗਾਈਆਂ ਵੀ ਜਰਸੀ ਲਿਆ ਕੇ ਲਾਤੀਆਂ ਸੀਗੀਆਂ। ਸਾਨੂੰ ਤਾਂ ਘਿਓ ਦੁੱਧ ਤੋਂ ਦੂਰ ਸਾਜ਼ਿਸ਼ ਦੇ ਅਧੀਨ ਕੀਤਾ ਗਿਆ ਕਿ ਦੁਨੀਆ ਦੇ ਵਿੱਚ ਐਸਾ ਕਿਆ ਬਰੀਡ ਹੈਗਾ ਕਿ ਵੀ ਇਹ ਥੱਕਦੇ ਹੀ ਨਹੀਂ ਹੈ। ਇੱਕ ਮਾਨਵਤਾ ਸੱਭਿਅਤਾ ਦੇ ਵਿੱਚ ਅਸੀਂ ਇੱਕ ਐਸੇ ਹੋਏ ਹਾਂ ਕਿ ਸਾਨੂੰ ਤਾਂ ਜਿੱਥੇ ਮਰਜ਼ੀ ਲਾ ਦੇ, ਖਾਲਸਾ ਕਦੇ ਥੱਕਦਾ? ਅਸੀਂ ਤਾਂ ਘਿਓ ਦੁੱਧ ਦੇ ਪਲੇ ਵੇ ਸੀਗੇ। ਸਾਡੇ ਕਿਹੜੇ ਗੁਰੂ ਨੇ ਕਿਹਾ ਵੀ ਹਾਂ ਵੀ ਆਹ ਖਾ ਲਿਓ?
ਸਾਡੀਆਂ ਤਾਂ ਕਹਿੰਦੇ ਉਦਾਹਰਨਾਂ ਦਿੱਤੀਆਂ ਜਾਂਦੀਆਂ ਸੀਗੀਆਂ।
ਸਾਡੀ ਸਾਇੰਸ 'ਚ ਲਿਖਿਆ ਵਾ ਕਿ ਜੇ ਤੁਹਾਨੂੰ ਆਹ ਰੋਗ ਹੋ ਜਾਵੇ ਤਾਂ ਤੁਸੀਂ ਮੀਟ ਖਾ ਸਕਦੇ ਆ, ਮਾਸ ਮਨਾ ਨਹੀਂ ਹੈ।
ਮੀਟ ਖਾਣ ਵਾਲਿਆਂ ਨੂੰ ਕਹਿੰਦੇ ਹਾਰਟ ਅਟੈਕ ਜਲਦੀ ਆਉਂਦਾ ਕਿ ਘੱਟ?
ਨਹੀਂ, ਐਸਾ ਕੁਝ ਨਹੀਂ ਹੈਗਾ।
ਐਦਾਂ ਕੁਝ ਨਹੀਂ?
ਹਾਰਟ ਅਟੈਕ ਕਿਸੇ ਨੂੰ ਵੀ ਨਹੀਂ ਆਉਂਦਾ ਜੇ ਸਾਰਾ ਸਮਾਜ ਇਸ ਗੱਲ ਨੂੰ ਫੋਲੋ ਕਰਦਾ ਹੋਵੇ। ਥੋੜਾ ਜਿਹਾ ਸ਼ਬਦ ਫੇਰ ਔਖਾ ਮੇਰਾ ਤਾਂ, ਮੇਰੇ ਤੋਂ ਤਾਂ ਚਾਪਲੂਸੀ ਨਹੀਂ ਹੋਣੀ ਹੈ।
ਨਹੀਂ ਨਹੀਂ, ਤੁਸੀਂ ਬੋਲ ਸਕਦੇ ਹੋ।
ਜੇ ਸਮਾਜ ਨੂੰ ਮਹਾਰਾਜ ਨੇ ਖਾਣ ਪੀਣ ਨੂੰ ਦਿਨ ਬਦਲੇ ਨੇ, ਵੈਰਾਈਟੀ ਆਫ ਫੂਡ ਆ ਗਈ ਹੈ, ਇਹ ਜਿਹੜਾ ਕਾਸਮੈਟਿਕ ਫੂਡ ਹੈ, ਇਸ ਤੋਂ ਸਮਾਜ ਬਚੇ।
ਕਾਸਮੈਟਿਕ ਫੂਡ ਦੇ ਵਿੱਚ ਕੀ ਕੀ ਚੀਜ਼ਾਂ ਆਉਂਦੀਆਂ ਜੇ ਮੰਨ
ਸਰ, ਆਹ ਜਿੰਨਾ ਡੱਬਾ ਪੈਕ ਸਾਰਾ ਹੀ, ਜਾਂ ਇਹ ਜਿਹੜੇ ਤੁਹਾਡੇ ਸੌਸ ਸੂਸ ਜੇ ਆ ਗਏ ਆ, ਜਿਹੜੇ ਸਾਡੇ ਖਾਣੇ ਤੋਂ ਬਾਹਰ ਦੇ ਨਾਮ ਹੈ, ਕਿਸੇ ਦਾ ਕਾਹਨੂੰ ਲੈਣਾ, ਸਾਰਿਆਂ ਨੂੰ ਪਤਾ ਹੀ, ਐਡਾ ਕਿਹੜਾ ਕੋਈ ਨਿਆਣਾ।
ਡੱਬਾ ਪੈਕ ਜੂਸ,
ਜਿਹੜਾ ਸਾਡਾ ਇੰਡੀਅਨ ਟ੍ਰੈਡੀਸ਼ਨਲ ਫੂਡ ਹੈ, ਹੁਣ ਮੇਰੇ ਕੋਲ ਬਾਹਰੋਂ ਪੇਸ਼ੈਂਟ ਆਉਂਦੇ ਨੇ, ਉਹਨਾਂ ਦੇ ਹੋਟਲ ਨੇ ਉੱਥੇ ਜਰਮਨ ਦੇ ਵਿੱਚ ਸਾਡਾ ਇੰਡੀਅਨ ਫੂਡ ਸਭ ਤੋਂ ਜ਼ਿਆਦਾ ਵਿਕ ਰਿਹਾ ਇਸ ਵੇਲੇ। ਜਰਮਨ ਦੇ ਵਿੱਚ ਉਹਦੀ ਟੈਕਨੋਲੋਜੀ ਨੂੰ ਦੁਨੀਆ ਮੰਨਦੀ, ਲੇਕਿਨ ਖਾਣਾ ਇਸ ਵੇਲੇ ਇੰਡੀਅਨ ਹੋਟਲ ਉੱਥੇ ਸਭ ਤੋਂ ਵੱਧ ਚੱਲ ਰਹੇ ਨੇ। ਉਹ ਕੜ੍ਹੀ ਵੀ ਖਾਂਦੇ। ਸਾਡੇ ਵਾਲੇ ਨਿਆਣਿਆਂ ਨੂੰ ਹੁਣ ਦੁੱਧ ਤੋਂ ਹੀ ਮੁਸ਼ਕ ਆਉਣ ਲੱਗ ਗਿਆ। ਕਿਉਂ? ਸਾਨੂੰ ਫੀਡ ਕਰਤਾ ਦਿਮਾਗ ਦੇ ਵਿੱਚ, ਕੀੜੇ ਪਾਤੇ ਸਾਡੇ ਕਿ ਦੁੱਧ ਤੋਂ ਮੁਸ਼ਕ ਆਉਂਦਾ, ਘਿਓ ਤੋਂ ਬਲੱਡ ਪ੍ਰੈਸ਼ਰ ਵੱਧ ਜਾਂਦਾ। ਡਾਕਟਰ ਖਟਾਣਾ ਦਿਨੇ 4 ਵਾਰੀ ਦੁੱਧ ਪਿਲਾਉਂਦਾ ਆਪਣੇ ਮਰੀਜ਼ ਨੂੰ, 2-2 ਚਮਚ ਦਾਲ ਸਬਜ਼ੀ 'ਚ ਘਿਓ ਦੇ ਵੀ ਪਾ ਕੇ ਖਿਲਾਉਂਦਾ ਹੈ। ਮੈਂ ਖੀਰ ਵੀ ਖਿਲਾਉਂਦਾ, ਮੈਂ ਕੜਾਹ ਪ੍ਰਸ਼ਾਦ ਵੀ ਖਿਲਾਉਂਦਾ, ਮੇਰਾ ਤਾਂ ਕੋਈ ਮਰੀਜ਼ ਨਹੀਂ।
ਹੈਵੀ ਚੀਜ਼ਾਂ ਹੋ ਜਾਂਦੀਆਂ ਨੇ।
ਕਿਹਨੇ ਕਿਹਾ ਹੈ ਵੀ? ਇਹ ਦਿਮਾਗ 'ਚ ਕੀੜੇ ਪਾਏ ਜਾਂਦੇ। ਜਿੱਦਾਂ ਹੁਣ ਲੋਕਾਂ ਨੂੰ ਕੰਮ ਦੀ ਟੈਨਸ਼ਨ ਹੁੰਦੀ ਹੈ, ਮੈਨੂੰ ਵੀ ਆ ਕੇ ਕਹਿੰਦੇ ਮੈਨੂੰ ਜੀ ਕੰਮ ਦੀ ਬੜੀ ਟੈਨਸ਼ਨ ਰਹਿੰਦੀ। ਮੈਂ ਕਿਹਾ ਭੀਖ ਮੰਗ ਲਿਆ ਕਰ, ਤੈਨੂੰ ਕੰਮ ਦੀ ਟੈਨਸ਼ਨ ਰਹਿੰਦੀ, ਮੁਫਤ ਦਾ ਖਾਣਾ, ਭੀਖ ਮੰਗ ਲਿਆ ਕਰ। ਉਹ ਸਤਿਗੁਰੂ ਨੇ ਤੈਨੂੰ ਕੰਮ ਦਿੱਤਾ, ਸਵੇਰੇ ਉੱਠਦੇ ਤੇਰੇ ਰੁਜ਼ਗਾਰ ਮਿਲਿਆ ਵਾ, ਤੈਨੂੰ ਇਹਦੀ ਖੁਸ਼ੀ ਹੋਣੀ ਇਹ ਤੈਨੂੰ ਟੈਨਸ਼ਨ ਹੋਣੀ? ਮੈਂ ਕਿਹਾ ਮੈਂ ਨਹੀਂ ਕੰਮ ਕਰਦਾ।
ਯਾਨੀ ਤੁਸੀਂ ਮੰਨਦੇ ਹੋ ਕਿ ਆਪਾਂ ਫੋਰਨ ਵੱਲ ਨੂੰ ਚੱਲ ਪਏ?
ਸਰ, ਸਾਡੇ ਪਰ ਥੋਪਿਆ ਗਿਆ ਕਲਚਰ ਹੈ ਇਹ ਸਾਡੇ
ਇਹ ਥੋਪਿਆ ਗਿਆ ਹੈ। ਥੋਪਿਆ ਗਿਆ ਦੇ ਵਿੱਚ ਇੱਕ ਚੀਜ਼ ਹੋਰ ਆਉਂਦੀ ਹੈ ਕਿ ਇੱਕ ਨਾ ਅੱਜ ਕੱਲ੍ਹ ਬਹੁਤ ਟ੍ਰੈਂਡ ਜਿਹਾ ਚੱਲ ਗਿਆ ਕਿ ਸਵੇਰੇ ਉੱਠ ਕੇ ਨਾ ਮਿਕਸ ਫਰੂਟ ਖਾ ਲਓ, ਮਿਕਸ ਵੈਜੀਟੇਬਲਸ ਖਾ ਲਓ। ਮਿਕਸ ਦੇ ਵਿੱਚ ਕਿੰਨੀਆਂ ਚੀਜ਼ਾਂ ਮਿਕਸ ਹੋਣੀਆਂ ਚਾਹੀਦੀਆਂ ਨੇ?
ਜਦ ਦੋ ਤੋਂ ਤੀਜੀ ਚੀਜ਼ ਰਲ ਜਾਣੀ ਹੈ, ਚਾਹੇ ਤੁਹਾਡਾ ਢਿੱਡ ਹੈ, ਚਾਹੇ ਤੁਹਾਡਾ ਟੱਬਰ ਹੈ, ਤੁਹਾਨੂੰ ਨਹੀਂ ਕੋਈ ਤੀਜਾ ਰਲਿਆ ਕੰਮ ਗਲਿਆ।
ਕੰਮ ਗਲ ਗਿਆ। ਤੀਆ ਰਲਿਆ ਕੰਮ ਗਲਿਆ। ਇਹ ਹੋ ਸਕਦਾ। ਯਾਨੀ ਕੋਈ ਜਿਵੇਂ mix juice,
ਇਹ mix fruit, mix vegetable, mix juice, ਇਹ ਸਭ ਬਿਮਾਰੀ ਦੇ ਘਰ ਨੇ।
ਦੋ ਤੋਂ ਵੱਧ ਕੋਈ ਵੀ ਚੀਜ਼ ਮਿਲਾ ਕੇ ਨਹੀਂ ਖਾਣੀ ਚਾਹੀਦੀ।
ਸਰ, ਜਿਹੜਾ ਖਾਣਾ ਹੈਗਾ ਉਹਦੇ ਵਿੱਚ ਵੀ ਚਾਹੇ ਤੁਸੀਂ ਮਿਠਾਈ ਖਾ ਲਓ, ਚਾਹੇ ਤੁਸੀਂ ਫੂਡ ਖਾ ਲਓ। ਹੁਣ ਵਿਆਹ ਸ਼ਾਦੀ 'ਚ ਇੰਨੀ ਇੰਨੀ ਵੈਰਾਈਟੀ ਲੱਗੀ ਵੀ ਹੁੰਦੀ ਹੈ। ਉਸ ਵੈਰਾਈਟੀ ਦੇ ਵਿੱਚੋਂ ਤੁਸੀਂ ਸਾਰੇ ਸਵਾਦ ਚੱਖਣੇ ਨੇ। ਉੱਥੇ ਵਿੱਚੇ ਤੁਸੀਂ ਦਹੀਂ ਖਾਈ ਜਾਂਦੇ, ਵਿੱਚੇ ਤੁਸੀਂ ਖੀਰ ਖਾ ਜਾਂਦੇ ਆ, ਵਿੱਚੇ ਤੁਸੀਂ ਆਈਸਕ੍ਰੀਮ ਵੀ ਖਾ ਜਾਂਦੇ, ਵਿੱਚੇ ਗਰਮ ਗੁਲਾਬ ਜਾਮਣ ਵੀ ਖਾ ਜਾਂਦੇ। ਤੁਹਾਨੂੰ ਕਿਹਨੇ ਬਚਾਉਣਾ? ਤੁਸੀਂ ਐਵੇਂ ਸ਼ੇਖੀਆਂ ਮਾਰਦੇ ਫਿਰਦੇ ਹੋ। ਉਹ ਜਿਹੜਾ ਸੈਲਡ ਕੱਟਿਆ ਪਿਆ ਹੁੰਦਾ, 4 ਘੰਟੇ ਪਹਿਲਾਂ ਦਾ ਕੱਟਿਆ ਪਿਆ ਹੁੰਦਾ। ਕੁਦਰਤ ਕਮਲੀ, ਉਹਨੇ ਕਿਉਂ ਇਹਦੇ ਪਰ ਛਿਲਕਾ ਲਾਇਆ ਵਾ? ਸਮਾਜ ਬਹੁਤ ਹੱਦ ਤੱਕ ਬਿਮਾਰੀਆਂ ਨੂੰ ਖਰੀਦਣ ਦੇ ਵਿੱਚ ਆਪ ਜ਼ਿੰਮੇਵਾਰ ਹੈ।
ਕਿ ਆਪ ਪੱਲਿਓਂ ਖਰੀਦਣ ਜਾਂਦਾ ਏ।
ਸਰ, ਤੰਦਰੁਸਤੀ ਸਾਡੇ ਕੋਲ ਡਾਕਟਰ ਕੋਲ ਖਰੀਦਣ ਘੱਟ ਆਉਂਦੇ, ਬਾਜ਼ਾਰ 'ਚ ਬਿਮਾਰੀ ਖਰੀਦਣ ਵੱਧ ਜਾਂਦੇ। ਜੇ ਮੈਂ ਸੱਚ ਕਹਾਂ, ਅੱਗੇ ਅਸੀਂ ਡਾਕਟਰ ਵੀ ਬਾਜ਼ਾਰ ਦੇ ਅਧੀਨ ਹੈਗੇ, ਸਾਨੂੰ ਵੀ ਹੁਣ ਪਤਾ ਵੀ ਪ੍ਰਾਪਰਟੀ ਦੇ ਆਹ ਰੇਟ ਹੈ, ਬੱਚਿਆਂ ਦੀ ਪੜ੍ਹਾਈਆਂ ਦੇ ਆਹ ਰੇਟ ਹੈ, ਤਾਂ ਸੁੱਕਾ ਤਾਂ ਫਿਰ ਕੋਈ ਜਾਣ ਨਹੀਂ ਦਿੰਦਾ।
ਖਟਾਣਾ ਕਹਿੰਦੇ ਜਾਣ ਦੇ ਦਿੰਦਾ।
ਖਟਾਣਾ ਇਸ ਦੁਨੀਆ ਤੋਂ ਥੋੜ੍ਹਾ ਜਿਹਾ ਡਿਫਰੈਂਟ ਹੈ। ਇਹ ਨਾ ਕਹੋ ਵੀ ਕਿਉਂ ਕਰਕੇ।
ਮੈਂ ਹਰਿਦੁਆਰ ਗੁਰੂਕੁਲ ਦਾ ਪੜ੍ਹਿਆ ਵਾਂ, ਮੈਂ ਬਾਬੇ ਨਾਨਕ ਨੂੰ ਫੋਲੋ ਕਰਦਾ। ਬਾਬਾ ਨਾਨਕ ਕਹਿੰਦੇ ਹਰਿਦੁਆਰ ਗਿਆ ਸੀਗਾ, ਪੰਡੇ ਦਿੰਦੇ ਸੀ ਸੂਰਜ ਨੂੰ ਪਾਣੀ, ਬਾਬਾ ਨਾਨਕ ਦਿੰਦਾ ਸੀ ਪੰਜਾਬ ਨੂੰ ਪਾਣੀ। ਤੇ ਡਾਕਟਰ ਖਟਾਣਾ ਫਿਰ ਪੰਜਾਬ ਨੂੰ ਪਾਣੀ। ਮੈਂ ਕਿਹਾ ਵਾ ਵੀ ਦੁਨੀਆ 'ਚ ਜਿੱਥੇ ਮਰਜ਼ੀ ਵਸਦੇ ਹੋਣ ਪੰਜਾਬੀ, ਪੰਜਾਬੀਆਂ ਦਾ ਡਾਕਟਰ ਪੰਜਾਬੀਆਂ ਦੀ ਹਰ ਪੱਖੋਂ। ਹੁਣ ਜਿੱਦਾਂ ਸਾਡੇ ਬੱਚੇ ਬਾਹਰ ਵੀ ਗਏ ਵੇ ਨੇ, ਉਹਨਾਂ ਨੂੰ ਵੀ ਕਿਹਾ ਵਾ ਬੇਟਾ ਤੁਸੀਂ ਹੁਣ ਉੱਥੇ ਕਮਾਈ ਕਰਦੇ ਢੰਗ ਨਾਲ ਕਰਿਓ, ਪਿੰਡ ਦੀ ਫਿਕਰ ਨਾ ਕਰਿਓ, ਜਿੱਥੇ ਮਾਂ ਬਾਪ ਹੈਗੇ ਮੈਂ ਹੈਗਾ। ਇੱਥੇ ਵੀ ਉਹਨਾਂ ਦੇ ਇਮੋਸ਼ਨ ਕੈਸ਼ ਕਰਾਏ ਜਾਂਦੇ ਆ।
ਜੇ ਆਪਾਂ ਵੇਖਦੇ ਕਿ ਤੁਸੀਂ ਹੁਣ ਇੱਕ ਗੱਲ ਆਖੀ ਕਿ ਮੈਂ ਉਰੇ ਹੈਗਾ ਆ, ਟੀਚਾ ਕੀ ਲੈ ਕੇ ਚੱਲ ਰਿਹਾ?
ਹਾਂ, ਮੇਰਾ ਟੀਚਾ ਤਾਂ ਬਹੁਤ ਸਾਫ਼ ਸੁਥਰਾ ਜੇ ਮੈਨੂੰ ਥੋੜ੍ਹਾ ਜਿਹਾ ਬਹੁਤ ਅੱਛਾ, ਵੈਸੇ ਪਰਮਾਤਮਾ ਦੀ ਕਿਰਪਾ ਤੁਹਾਡੇ ਥਰੂ ਸੋਸ਼ਲ ਮੀਡੀਆ 'ਤੇ ਮੈਨੂੰ ਕਾਫੀ ਅੱਛਾ ਰਿਸਪਾਂਸ। ਮੈਂ ਇੱਕ ਇਹ ਸੋਚਿਆ ਵਾ ਵੀ ਮੈਂ 3 ਸਾਲਾਂ ਦੇ ਵਿੱਚ ਪੰਜਾਬ 70% ਹਾਰਟ ਅਟੈਕ ਤੋਂ ਫ੍ਰੀ ਕਰਨਾ। 70% ਬਹੁਤ ਬੜਾ ਟੀਚਾ ਹੈ। ਲੇਕਿਨ
ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠ ਚੁੱਕਿਆ ਹਾਲ ਹੀ ਦੇ ਘੜੀ ਦੇ ਕੁਝ ਖਬਰਾਂ ਇਦਾਂ ਦੀਆਂ ਆਉਂਦੀਆਂ ਨੇ।
ਨਹੀਂ ਸਰ, ਮੇਰੀ ਕੋਈ ਵੀ ਜ਼ਿਆਦਾ ਕੋਈ ਇੱਦਾਂ ਦੀ ਮੇਰੀ ਵੀਡੀਓ ਆਉਂਦੀ 10-10 ਲੱਖ ਨੂੰ ਟੱਚ ਕਰਦੀ ਹੈ, ਔਰ ਉਸ 10 ਲੱਖ ਦੇ ਚੋਂ ਜੇ ਕੋਈ ਮੇਰਾ 3 ਲੱਖ ਨੂੰ ਤਾਂ ਕਹਿਣਾ ਮੰਨੇ ਹੀ ਲੈਂਦੇ ਵੀ ਡਾਕਟਰ ਨੇ ਖਾਣ ਨੂੰ ਆਹ ਮਨਾ ਕੀਤਾ, ਲੋਕੀ ਮੰਨਦੇ ਨੇ। ਸਮਾਜ ਕਿੰਨਾ ਬੀਬਾ ਹੈ, ਕਿੰਨਾ ਭਲਾ ਹੈ, ਬੜੇ ਸਿਆਣੇ ਲੋਕ ਸਪੈਸ਼ਲ ਮੈਨੂੰ ਮਿਲਣ ਆ ਜਾਂਦੇ। ਮੈਂ ਤਾਂ ਉਹਨਾਂ ਦਾ ਆਹ ਕੰਨ ਫੜ ਕੇ ਧੰਨਵਾਦੀ ਹਾਂ ਕਿ ਉਹਨਾਂ ਨੇ, ਉਹ ਕਹਿੰਦੇ ਜੀ ਅਸੀਂ ਤੁਸੀਂ ਦੱਸਿਆ ਸੀ ਆਹ ਸਬਜ਼ੀ ਰਿੰਨ ਕੇ ਖਾਣੀ, ਅਸੀਂ ਆਹ ਖਾਣਾ, ਅਸੀਂ ਆਹ ਖਾਣਾ, ਉਹ ਫੋਲੋ ਕਰਕੇ ਕਹਿੰਦੇ ਅਸੀਂ ਠੀਕ ਹੈ। ਉਹਨਾਂ ਦੇ ਹੁਣ ਪਰਿਵਾਰ, ਬੱਚੇ, ਕਿਸੇ ਦਾ ਬਾਹਰ ਅਮਰੀਕਾ, ਕਿਤੇ ਕੋਈ, ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ, ਕਿਸੇ ਦਾ ਕੋਲੈਸਟਰੋਲ ਵੱਧ ਜਾਂਦਾ। ਉਹ ਜੀ ਮੈਨੂੰ ਡਾਕਟਰ ਨੇ ਆਹ ਦੱਸਤਾ, ਮੈਂ ਪੁੱਤ ਮੈਂ ਹੈਗਾ, ਤੂੰ ਨਾ ਡਰੀ ਹੈ। ਉਹ ਇਸ ਹੌਸਲੇ ਨਾਲ ਹੀ ਮੈਂ ਕਿਹਾ ਤੂੰ ਆਹ ਹਫ਼ਤਾ ਕਰਕੇ ਮੈਨੂੰ ਦੱਸੀ, ਜੇ ਤੈਨੂੰ ਬਿਮਾਰੀ ਹੋਈ ਤਾਂ ਮੇਰੇ ਨਾਲ ਗੱਲ ਕਰੀ, ਨਹੀਂ ਤਾਂ ਆਪਣੀ ਐਸ਼ ਕਰਿਆ ਕਰ। ਤੇ ਡਾਕਟਰ ਖਟਾਣਾ ਤਾਂ ਦੇਖੋ ਦੁਨੀਆ 'ਤੇ ਥੋੜ੍ਹਾ ਜਿਹਾ ਡਿਫਰੈਂਟ ਚੱਲੂਗਾ ਹੀ। ਮੈਂ ਸ਼ਾਇਦ ਇੱਥੇ ਪੰਜਾਬ ਦੇ 'ਚ ਦੂਜਾ ਡਾਕਟਰ ਹੈਗਾ ਗੁਰੂਕੁਲ ਦਾ, ਇੱਕ ਸਾਡਾ ਡਾਕਟਰ ਲੁਧਿਆਣੇ ਹੈਗਾ, ਉਹ ਹਾਰਟ ਦਾ ਨਹੀਂ ਕਰਦਾ ਹੈ। ਮੈਂ ਆਪਣੇ ਗੁਰੂਕੁਲ ਦਾ ਇੱਥੇ ਪਹਿਲਾ ਹੀ ਡਾਕਟਰ ਹੈਗਾ।
ਡਾਕਟਰ ਖਟਾਣੇ ਦੀ ਦਵਾਈ ਦਾ ਜੇ ਆਪਾਂ ਗੱਲ ਕਰਦੇ ਹਾਂ ਤਾਂ ਦਵਾਈ ਕੰਮ ਕਿਵੇਂ ਕਰਦੀ ਹੈ? ਕਿਉਂਕਿ ਹਾਲ ਹੀ ਦੇ ਵਿੱਚ ਕੁਝ ਗੱਲਾਂ ਇਦਾਂ ਵੀ ਨਿਕਲ ਜਾਂਦੇ ਨੇ ਕਿ ਜਿੱਥੇ ਸਟੰਟ ਨਹੀਂ ਪਹੁੰਚਦਾ ਉੱਥੇ ਤੁਹਾਡੀ ਦਵਾਈ ਕਿਵੇਂ ਪਹੁੰਚ ਜਾਂਦੀ ਹੈ?
ਸਰ ਦਵਾਈ ਸਾਰੇ ਸਰੀਰ 'ਚ ਚੱਲਦੀ ਹੁੰਦੀ ਹੈ, ਦਵਾਈ ਨੇ ਬਲੱਡ ਦੇ ਨਾਲ ਚੱਲਣਾ, ਖੂਨ ਦਾ ਦੌਰਾ ਹਰ ਜਗ੍ਹਾ ਹੀ ਹੈ। ਅਸੀਂ ਬਲੱਡ ਦੀ ਤਸੀਰ 'ਤੇ ਕੰਮ ਕਰਦੇ ਹਾਂ।
ਬਲੱਡ ਦੀ ਤਸੀਰ ਦੇ ਉੱਤੇ,
ਬਲੱਡ ਦੀ ਤਸੀਰ 'ਤੇ, ਜਦ ਤੁਹਾਡੇ ਖੂਨ ਦੀ ਤਸੀਰ ਬਦਲਦੀ, ਕੈਲਸੀਫਿਕੇਸ਼ਨ ਐਵੇਂ ਤਾਂ ਹੁੰਦੀ ਨਹੀਂ ਹੈ, ਫਿਰ ਹਾਰਟ 'ਚ ਜਾ ਕੇ ਕਿਉਂ ਹੁੰਦੀ? ਜਿੱਦਾਂ ਰੀਹ ਦਾ ਦਰਦ ਲੱਤ 'ਚ ਕਿਉਂ ਹੁੰਦਾ, ਸਿਰ 'ਚ ਨਹੀਂ ਹੋ ਜਾਂਦਾ? ਗੱਲਾਂ ਤਾਂ ਟੈਕਨੀਕਲ ਨੇ।
ਕੋਈ ਐਸੀ ਗੱਲ ਜ਼ਰੂਰ ਦੱਸੋ ਕਿ ਕਿਵੇਂ ਇਨਸਾਨ ਪਤਾ ਕਰ ਸਕਦਾ ਕਿ ਮੈਨੂੰ ਹਾਰਟ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਚੁੱਕੀ ਹੈ ਜਾਂ ਇੰਨੇ ਪਰਸੈਂਟ ਤੱਕ ਆਣੀ ਸ਼ੁਰੂ ਹੈ, ਇੰਨੇ ਪਰਸੈਂਟ ਬਲੋਕੇਜ ਆ ਚੁੱਕੀ ਹੈ ਜਾਂ ਨਹੀਂ ਇੰਨੀ ਰਹਿੰਦੀ ਹੈ, ਇਹ ਕਿਵੇਂ ਪਤਾ ਲੱਗ ਸਕਦਾ ਹੈ ਜਾਂ ਤੁਸੀਂ ਕਿਵੇਂ ਪਤਾ ਕਰਨ ਨੂੰ ਕਹਿੰਦੇ ਹੋ?
ਮੈਂ ਸਮਾਜ ਨੂੰ ਬੜੇ ਪਿਆਰ ਨਾਲ ਸਮਝਾਉਂਦਾ ਹੁੰਦਾ ਕਿ ਜਦ ਤੁਹਾਨੂੰ ਕਦੇ ਕੋਈ ਤਕਲੀਫ ਆਉਂਦੀ, ਆਪਣਾ ਖਾਧਾ ਪੀਤਾ ਵਿਚਾਰ ਲਓ।
ਯਾਨੀ ਉਸ ਦਿਨ ਦਾ ਜਾਂ ਇੱਕ ਹਫ਼ਤੇ ਦਾ?
ਵੈਸੇ ਵੀ ਅਦਰਵਾਈਜ਼ ਵੀ ਜੇ ਥੋੜ੍ਹਾ ਜਿਹਾ ਤਮੀਜ਼ ਨਾਲ ਖਾਓ ਪੀਓ, ਪਹਿਲੀ ਤਾਂ ਗੱਲ ਹੈ ਤੁਸੀਂ ਵੈਸੇ ਹੀ ਬਚਣਾ, ਕਿਉਂਕਿ ਮੈਂ ਵੀ 70% ਨੇ ਤਾਂ ਮੇਰੇ ਕੋਲ ਨਹੀਂ ਆਉਣਾ, ਨਾ ਮੈਂ ਇਹਨਾਂ ਨੂੰ ਨਿਭਾ ਸਕਦਾ। ਮੈਂ ਜਨਤਾ ਅਵੇਅਰ ਕਰਨੀ ਹੈ। ਜਦ ਤੁਸੀਂ ਇੱਕ ਚੰਗੇ ਹੈਲਦੀ ਸਮਾਜ ਦੇ 'ਚ ਰਹਿੰਦੇ, ਤੰਦਰੁਸਤ ਸਮਾਜ ਦੇ 'ਚ ਰਹਿੰਦੇ ਹੈ, ਤੁਹਾਡੀਆਂ ਖੁਸ਼ੀਆਂ ਵੈਸੇ ਹੀ ਦੁੱਗਣੀਆਂ ਚੌਗਣੀਆਂ ਹਜ਼ਾਰ ਗੁਣਾ ਵੱਧਦੀਆਂ। ਤੁਹਾਡੇ ਘਰੇ ਭਾਵੇਂ ਤੁਸੀਂ ਜਿੰਨੇ ਮਰਜ਼ੀ ਤੰਦਰੁਸਤ, ਜੇ ਪੜੋਸੀ ਬਿਮਾਰ ਹੈ, ਅਸੀਂ ਪੰਜਾਬੀ ਹੈਗੇ, ਸਾਡੇ ਜੇ ਮੰਨ ਲਿਆ ਜਾਵੇ ਕਿ ਅੱਜ ਪੜੋਸੀਆਂ ਦੇ ਕੋਈ ਦਿੱਕਤ ਆ ਗਈ, ਸਾਡੇ ਪਸ਼ੂ ਭੁੱਖੇ ਖੜ੍ਹੇ ਹੈ, ਮੇਰੀ ਤੁਹਾਡੀ ਲੜਾਈ ਵੀ ਹੋਈ ਵੀ ਹੈ, ਅਸੀਂ ਤਾਂ ਵੀ ਆਪਦੇ ਪੜੋਸੀ ਦੇ ਪਸ਼ੂਆਂ ਨੂੰ ਵੀ ਛਾਵੇਂ ਬੰਨ੍ਹ ਦਿਆਂਗੇ, ਉਹਨੂੰ ਪੱਠੇ ਪਾ ਦਿਆਂਗੇ, ਪਾਣੀ ਪਿਲਾ ਦਿਆਂਗੇ। ਸਾਡੇ 'ਚ ਹਮਦਰਦੀ ਹੈਗੀ ਹੈ। ਸਾਡਾ ਖੂਨ ਹਜੇ ਸਫੇਦ ਨਹੀਂ ਹੋਇਆ ਹੈ, ਸਾਡਾ ਖੂਨ ਹਜੇ ਸਫੇਦ ਨਹੀਂ ਹੋਇਆ, ਸਾਡੇ 'ਚ ਹਮਦਰਦੀ ਹੈ। ਤਾਂ ਕਰਕੇ ਡਾਕਟਰ ਖਟਾਣਾ ਸਮਾਜ ਨੂੰ ਕਹਿੰਦਾ ਕਿ ਮੈਂ ਤੁਹਾਡੇ ਨਾਲ ਜੁੜਿਆ, ਮੈਂ ਜਿਹੜੀ ਇੱਥੇ ਦਵਾਈ ਦਿੰਦਾ ਉਹਦੇ ਮੈਂ ਰੱਜ ਕੇ ਪੈਸੇ ਲੈਂਦਾ। ਮੈਂ ਵੀ ਔਨ ਰਿਕਾਰਡ ਐਡਮਿਟ ਕਰਦਾ, ਮੇਰੇ ਤੇ ਟੈਲੀਫੋਨ 'ਤੇ ਪੁੱਛ ਲਓ ਕਿੰਨੇ ਪੈਸੇ। ਮੈਂ ਕਹਿੰਦਾ ਵੀ ਮੈਨੂੰ ਚੱਲਣ ਲੱਗੇ ਪੁੱਛ ਕੇ ਚੱਲਿਆ ਕਰੋ, ਮੇਰੇ ਕੋਲ ਪੈਸੇ ਲੱਗਦੇ ਹੈ। ਹੁਣ ਇਹ ਮੈਨੂੰ ਕੋਈ ਚੋਰ ਕਹੋ, ਸਾਧ ਕਹੋ, ਬੇਈਮਾਨ ਕਹੋ, ਜਿਹਦਾ ਮਰਜ਼ੀ ਕਹੋ, ਪਰ ਮੈਂ ਵੀ ਤੇ ਕਿਹੜਾ ਪੱਲਿਓਂ ਦੇਣਾ, ਮੇਰੀ ਦਵਾਈਆਂ ਵੀ ਤਾਂ ਸੋਨੇ ਚਾਂਦੀ ਹੈ, ਮੈਂ ਕਿਹੜਾ ਖੱਬਲ ਘਾਹ ਵੇਚਦਾ।
ਮਹਿੰਗੀ ਕਿਉਂ ਆ?
ਸਰ ਹੁਣ ਸੋਨਾ ਦੇਖਦੇ ਦੇਖਦੇ ਮਹੀਨੇ ਦੇ ਵਿੱਚ 12,000 ਤੋਲਾ ਚੜ੍ਹ ਗਿਆ। ਮੇਰੀ ਦਵਾਈ ਹੋਰ 3 ਗੁਣਾ ਚੜ੍ਹਨੀ, ਪਰ ਮੈਂ ਤਾਂ ਨਹੀਂ ਰੇਟ ਵਧਾਏ
ਤਾਂ ਇਸ ਕਰਕੇ ਹੈ, ਜਿਵੇਂ ਸੋਨਾ
ਸਰ ਮੈਂ ਭਸਮਾਂ ਤੇ ਰਸਾਇਣ ਤੇ ਕੰਮ ਕਰਦਾ। ਹੁਣ ਪਿੰਡਾਂ ਵਾਲੇ ਲੋਕ ਆਉਂਦੇ ਨੇ, ਇਹਨਾਂ ਨੂੰ ਪੁੱਛ ਲਓ ਕਿ ਤੁਹਾਡੇ ਘਰੀਂ ਹੁਣ ਪਾਥੀਆਂ ਕਿੰਨੇ ਕੁ ਲੋਕ ਪੱਥਦੇ ਨੇ।
ਹੁਣ ਤਾਂ ਆਨਲਾਈਨ ਮਿਲਣ ਲੱਗ ਗਿਆ।
ਫਿਰ ਸਰ ਆਨਲਾਈਨ ਦੇ ਵੀ ਰੇਟ ਪੁੱਛ ਲਓ ਨਾ, ਜਿਹੜੇ ਮੈਨੂੰ ਕਹਿੰਦੇ ਵੀ ਤੂੰ ਮਹਿੰਗਾ ਹੈ ਜਾਂ ਤੂੰ ਮਾੜਾ ਹੈ। ਪਾਥੀਆਂ ਦੀ ਗੱਲ ਕੀਤੀ ਮੈਂ, ਸੋਨੇ ਚਾਂਦੀ ਦੀ ਨਹੀਂ ਕਰਦਾ, ਉਹ ਵੀ ਲੱਗਦੀ ਆ। ਸਮਾਜ ਵੀ ਥੋੜ੍ਹਾ ਜਿਹਾ। ਫਿਰ ਹੋਰ ਬੜੀ ਗੱਲ ਸਤਿਗੁਰੂ ਦੀ ਕਿਰਪਾ ਵੀ ਜਿੰਨਾ ਸਟੰਟ ਵਾਲੇ ਨੇ ਸ਼ੁਰੂ ਹੋਣ ਜਿੱਥੋਂ ਹੋਣਾ, ਮੈਂ ਤਾਂ ਉੱਥੇ ਮੁੱਕੇ ਜਾਣਾ। ਫਿਰ ਪੈਸੇ 15-15 ਦਿਨ ਦੇ, 30-30 ਦਿਨ ਦੇ ਲੈਣੇ, ਮੈਂ ਦੱਸੋ ਕਿੱਥੋਂ ਮਹਿੰਗਾ। ਇਹ ਸੀਗਾ ਲੋਕਾਂ ਨੂੰ ਲੱਗਦਾ ਸੀ ਵੀ ਆਯੁਰਵੇਦ ਸ਼ਾਇਦ ਆ ਘਾਹ ਬੂਟੇ ਹੁੰਦਾ, 10-20 ਰੁਪਏ ਦਾ ਕੰਮ ਸਰਦਾ, ਪਰ ਰਾਜੇ ਮਹਾਰਾਜੇ ਖਾਂਦੇ ਇਹਨੂੰ, ਆਦਿ ਕਾਲ ਤੇ ਖਾਂਦੇ ਆਏ। ਬੜਿਆਂ ਲੋਕਾਂ ਦੀਆਂ ਬੜੀਆਂ ਗੱਲਾਂ, ਜਨਤਾ ਨੂੰ ਬੈਠੇ ਵਿਹਲੀਆਂ ਗੱਲਾਂ ਆਉਂਦੀਆਂ, ਕਹਿੰਦਾ ਫਲਾਨਾ ਬੜਾ ਲਾਲ ਹੈ, ਫਲਾਨਾ ਬੜਾ ਇੱਦਾਂ ਹੈ। ਭਸਮਾਂ ਆਦਿ ਕਾਲ ਤੋਂ ਹੀ ਵਿਕਦੀਆਂ ਆਈਆਂ।
ਵਿਕਦੀਆਂ ਆਉਂਦੀਆਂ ਨੇ। ਮੈਨੂੰ ਇੱਕ ਆਖਰੀ ਸਵਾਲ ਰਹੂਗਾ ਕਿ ਲੋਕ ਐਕਸਰਸਾਈਜ਼ ਕਰਦੇ ਨੇ, ਉਹਨਾਂ ਨੂੰ ਇੰਝ ਲੱਗਦਾ ਕਿ ਰੋਜ਼ ਸਵੇਰੇ ਦੌੜ ਭੱਜਣ ਨਾਲ, ਹੋਰ ਤੇਜ਼ ਭੱਜਣ ਨਾਲ ਇੱਕ ਸਟੈਮਿਨਾ ਅਸੀਂ ਬਣਾ ਲਾਂਗੇ ਤੇ ਅਸੀਂ ਠੀਕ ਰਹਾਂਗੇ, ਹਾਰਟ ਦੀ ਪ੍ਰੋਬਲਮ ਤੋਂ ਦੂਰ ਰਹਾਂਗੇ। ਕਈ ਵਾਰ ਤਾਂ ਇੱਦਾਂ ਵੀ ਹੋ ਜਾਂਦਾ ਕਿ ਕੁਝ ਵੀਡੀਓ ਐਸੇ ਇੱਦਾਂ ਦੀਆਂ ਆਉਂਦੀਆਂ ਨੇ ਕਿ ਇੱਕ ਬਹੁਤ ਮਸ਼ਹੂਰ ਫੁੱਟਬਾਲਰ ਇੱਕ ਗਰਾਊਂਡ 'ਚ ਖੜਾ ਖੜਾ ਹੀ ਉਹਦੀ ਅਟੈਕ ਆ ਗਿਆ ਤੇ ਉਹ ਡੈਥ ਹੋ ਗਈ। ਇਹ ਐਕਸਰਸਾਈਜ਼ ਦਾ ਕੀ ਰੋਲ ਰਹਿੰਦਾ ਆ?
ਬੜੇ ਸਮਾਜ ਨੂੰ ਸਾਰੇ ਨੂੰ ਮੇਰੀ ਬੇਨਤੀ ਹੈ, ਸਾਡੇ ਵੀ ਬਜ਼ੁਰਗ ਵੀ, ਮੁੰਡੇ ਦਾ ਮੁੰਡੇ ਬਜ਼ੁਰਗ ਵੀ ਨਹੀਂ ਟਲਦੇ, 2-2 2.5-2.5 ਘੰਟੇ ਪਾਰ ਕੇ ਘਸਾਈ ਜਾਂਦੇ ਜੁੱਤੀਆਂ ਘਸਾਉਣ ਦੇ, ਕਿਉਂ ਜੁੱਤੀਆਂ ਮਹਿੰਗੀਆਂ ਹੋਈਆਂ, ਉਹ ਕਹਿੰਦੇ ਪੈਸੇ ਪੂਰੇ ਕਰ ਲਈਏ। 40 ਮਿੰਟ ਤੋਂ ਵੱਧ ਕੋਈ ਵੀ ਐਕਸਰਸਾਈਜ਼ ਜਾਂ ਵਾਕ ਨਹੀਂ ਕਰੇਗਾ।
40 ਮਿੰਟ ਤੋਂ ਵੱਧ?
ਵੱਧ।
ਤੁਰ ਕੇ ਜਾਂ ਭੱਜ ਕੇ ਜਾਂ ਕਿੱਦਾਂ?
ਭੱਜੇ ਤਾਂ 40 ਮਿੰਟ ਜਾਂਦਾ ਹੀ ਨਹੀਂ ਕਿਸੇ ਤੇ।
ਕਈ ਵਾਰ ਅਗਲਾ ਹੌਲੀ ਹੌਲੀ ਭੱਜੀ ਜਾਂਦਾ ਹੁੰਦਾ।
ਵਾਕਿੰਗ ਹੁੰਦੀ ਹੈ, ਇਨ ਬਿਟਵੀਨ ਵੀ ਜੇ ਪਾਣੀ ਵਗੈਰਾ ਤੁਹਾਡੇ ਕੋਲ ਹੋਵੇ, ਡੀਹਾਈਡਰੇਸ਼ਨ ਹੋਣ ਤੋਂ ਬਚੋ। ਲੋਕੀ ਘਰੋਂ ਨਿਕਲ ਜਾਂਦੇ ਨੇ, 2-2 ਘੰਟੇ ਉੱਥੇ ਗੱਪਾਂ ਮਾਰੀ ਜਾਂਦੇ, ਵਿੱਚੇ ਤੁਰੀ ਜਾਂਦੇ, ਪਤਾ ਹੀ ਨਹੀਂ ਲੱਗਦਾ ਵੀ ਕੀ ਕਰਨਾ ਕੀ ਨਹੀਂ ਕਰਨਾ। ਕਿਉਂ ਪੰਜਾਬ ਦੇ ਵਿੱਚ ਤਾਂ ਮੈਂ ਖਾਸ ਕਰ ਹੁਣ ਪੰਜਾਬ ਦੀ ਗੱਲ ਕਰਦਾਗਾ, ਬਜ਼ੁਰਗ ਇਕੱਲੇ ਰਹਿ ਗਏ ਵੀ, ਮੁੰਡੇ ਚਲੇ ਗਏ ਵੇ ਨੇ।
ਨਿਆਣੇ ਸਭ ਦੇ ਲਗਭਗ ਬਾਹਰ ਨੇ। ਪਿੱਛੇ ਇੱਕ ਆਏ ਸੀ ਸੱਜਣ, ਆਉਂਦੇ ਰੋਜ਼ ਹੀ ਆਉਂਦੇ, ਮਤਲਬ ਗੱਲ ਹੋਈ ਦੀ ਗੱਲ ਕਿਸੇ ਟਾਈਮ ਮੂਡ 'ਚ ਗੱਲ ਹੋ ਗਈ, ਕਹਿੰਦਾ ਗਲੀ 'ਚ ਪੰਜ ਘਰ ਨੇ, 10 ਅਸੀਂ ਬੁੜੇ ਹਾਂ, ਨਿਆਣੇ ਪੰਜਾਂ ਦੇ ਬਾਹਰ ਹੈ। ਸੁੱਖ ਦੁੱਖ ਉਹ ਉੱਥੋਂ ਮੈਨੂੰ ਫੋਨ ਕਰ ਦਿੰਦੇ, ਬਾਪੂ ਜੀ ਢਿੱਲਾ ਫਲਾਣਾ ਢਿਮਕਾਨਾ। ਮੈਂ ਕਿਹਾ ਉਹਨੂੰ ਕਹਿ ਦੀ ਟੈਕਸੀ ਲੈ ਕੇ ਆ ਜਾਵੇ। ਉਹ ਹੁਣ ਮਤਲਬ ਆਹ ਤਾਂ ਮੇਰੀ ਜ਼ਿੰਮੇਵਾਰੀ ਵੱਧ ਗਈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਭਾਈ ਆਉਣ ਜਾਣ ਦੇ ਤੁਹਾਡੀ ਹੈ, ਬਾਕੀ ਭੱਜਣ ਨਹੀਂ ਦਊਂਗਾ, ਸਟੰਟ ਨਹੀਂ ਹੋਣ ਦਿੰਦਾ, ਆਪਰੇਸ਼ਨ ਨਹੀਂ ਹੋਣ ਦਿੰਦਾ, ਪੇਸਮੇਕਰ ਨਹੀਂ ਲੱਗਣ ਦਿੰਦਾ। ਇੱਥੇ ਤੱਕ ਦੇ ਡਾਕਟਰ ਖਟਾਣਾ ਜ਼ਿੰਮੇਵਾਰੀ ਲੈਂਦਾ ਹਾਰਟ ਦੇ ਮਸਲੇ ਤਾਂ।
ਆਪਣੇ ਇਕੱਲੇ ਇਕੱਲੇ ਸ਼ਬਦਾਂ ਦੀ ਜ਼ਿੰਮੇਵਾਰੀ ਲੈਂਦੇ ਹੋ?
ਸਰ, ਬੰਦੇ ਪੇਸ਼ ਕਰਾ ਦੂੰ, हाथ कंगन को आरसी क्या, ਪੜ੍ਹੇ ਲਿਖੇ ਕੋ ਫਾਰਸੀ ਕਿਆ। ਜਿੱਥੇ ਮੈਡੀਕਲ ਸਾਇੰਸ ਖਤਮ ਹੁੰਦੀ, ਉੱਥੇ ਤੇ ਸ਼ੁਰੂ ਕਰਦਾ ਡਾਕਟਰ ਖਟਾਣਾ। ਬੋਲ ਕੇ ਕਹਿੰਦਾ, ਜਦ ਇਹ ਜਵਾਬ ਦੇਣ ਫਿਰ ਆ ਜਾਇਆ ਕਰੋ, ਨਹੀਂ ਉੱਥੇ ਹੁੰਦਾ ਇਲਾਜ ਉੱਥੇ ਕਰਾ ਲਓ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਠੀਕ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਆਪਣੇ ਪਿਆਰ ਪਿਆਰ ਕਰਨ ਵਾਲਿਆਂ ਨਾਲ, ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ ਜਾਂ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਹਾਰਟ ਦੀ ਪ੍ਰੋਬਲਮ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਕਿਉਂਕਿ ਕੁਝ ਜਾਣਕਾਰੀਆਂ ਮਿਲੀਆਂ ਨੇ ਜਿਹੜੀਆਂ ਜ਼ਰੂਰੀ ਨੇ, ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕਿ ਤੁਸੀਂ ਆਪਣੇ ਸਰੀਰ ਦੇ ਪ੍ਰਤੀ ਬਹੁਤ ਜ਼ਿਆਦਾ ਆਪਣਾ ਧਿਆਨ ਨਹੀਂ ਦਿੰਦੇ ਹੈਗੇ। ਆਪਾਂ ਇਹ ਸੋਚਦੇ ਹਾਂ ਕਿ ਚੱਲ ਕੋਈ ਨਹੀਂ, ਕਹੇ ਤੇ ਸਰਦਾ ਆ, ਸਾਰ ਕੇ ਸਾਰ ਲੈਂਦੇ ਹਾਂ, ਪਰ ਸਾਰਨਾ ਨਹੀਂ ਚਾਹੀਦਾ। ਬੰਦੇ ਨੂੰ ਇੱਕ ਵਾਰ ਇਹ ਜੋਨੀ ਮਿਲੀ ਹੈ, ਬੜੇ ਲੰਬੇ ਆਪਾਂ ਆਪਣੇ ਦਿਮਾਗ 'ਚ ਨਹੀਂ ਹੁੰਦਾ ਗਾ, ਆਪਾਂ ਤਾਂ ਇਹ ਦੁਨੀਆਦਾਰੀ 'ਚ ਫਸ ਜਾਂਦੇ ਹਾਂ, ਪੈਸੇ ਦੀ ਦੌੜ 'ਚ ਫਸ ਜਾਂਦੇ ਹਾਂ, ਪਰ ਉਹ ਪਰਮਾਤਮਾ ਨੂੰ ਪਤਾ ਹੁੰਦਾ ਕਿ ਤੈਨੂੰ ਅਸੀਂ ਕੀ ਕੰਮ ਭੇਜਿਆ ਸੀ, ਆਪਾਂ ਕੀ ਕਰ ਰਹੇ ਹਾਂ। ਜ਼ਰੂਰ ਇਸ ਸਰੀਰ ਦਾ ਧਿਆਨ ਰੱਖਿਆ ਕਰੋ, ਉਸ ਪਰਮਾਤਮਾ ਦਾ ਵੀ ਨਾਮ ਲਿਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਤੋਂ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।